ਬੋਲੀਂ ਨਾ ਜਮਾਂ ਹੀ।
ਚੰਗਾ। ਠੀਕ।
ਰਾਤ ਨਾ ਉਹਨਾਂ ਦਾ ਚੱਲੀ ਉਹਨਾਂ ਦੀ ਵੀਡੀਓ ਫੇਰ।
ਅੱਛਾ।
ਦੋਏ ਉਹ SSP ਆ, ਰਿਟਾਇਰ ਹੋਏ ਵੇ।
ਪੁਲਿਸ ਵਾਲੇ?
ਪੁਲਿਸ ਵਾਲੇ।
ਅੱਛਾ।
ਉਹ ਕਹਿੰਦੇ ਵੀ ਇੱਕ ਸੀਗਾ ਸਾਡੇ ਚੋਂ ਹੌਲਦਾਰ ਸੀ ਉਹ, ਨਾ ਥਾਣੇਦਾਰ ਸੀ।
ਅੱਛਾ।
ਬੜਾ ਅੱਤੜ ਬੰਦਾ ਸੀ।
ਰਿਟਾਇਰ ਹੋਏ ਬੰਦੇ ਉਹ?
ਉਹ ਤਾਂ ਰਿਟਾਇਰ ਹੋਏ ਆ, ਜਿਹੜੇ ਗੱਲ ਕਰਦੇ ਆ, ਉਹ ਉਸ ਟਾਈਮ ਦੀ ਆਪਦੀਆਂ ਗੱਲਾਂ ਸੁਣਾਉਂਦੇ ਸੀ।
ਅੱਛਾ, ਅੱਛਾ।
ਵੀ ਸਾਡੇ ਨਾਲ ਵੀ ਐਂ ਵਾਪਰਦੀਆਂ ਸੀਗੀਆਂ ਥਾਣੇ 'ਚ।
ਅੱਛਾ, ਅੱਛਾ, ਅੱਛਾ।
ਕਹਿੰਦਾ ਉਹ ਇੰਨਾ ਅੱਤੜ ਬੰਦਾ ਸੀ ਤੇ ਉਹ ਨਾ ਕਹਿੰਦਾ ਕਿ ਜਿਹੜਾ ਸੀ ਉੱਥੇ ਮੁਨਸ਼ੀ, ਕਹਿੰਦਾ ਉਹਨੂੰ ਬਹੁਤ ਡਰਾਉਂਦਾ ਹੁੰਦਾ ਸੀ।
ਹਾਂ।
ਕਹਿੰਦਾ ਯਾਰ ਐਂ ਆ, ਉਹ ਆ, ਜਾਓ ਆ ਫਲਾਣੇ, ਇੱਥੇ ਭੂਤਾਂ ਰਹਿੰਦੀਆਂ ਆ, ਭੂਤਾਂ ਦੀਆਂ ਗੱਲਾਂ ਬਾਹਲੀਆਂ ਕਰਦਾ ਸੀ ਉਹ ਥਾਣੇਦਾਰ। ਤੇ ਕਹਿੰਦਾ ਭਾਈ ਉਹ ਤੇ ਉਹਨੂੰ ਸਤਾਇਆ ਕਰੇ ਮੁਨਸ਼ੀ ਨੂੰ ਵੱਧ।
ਅੱਛਾ।
ਸਤਾਇਆ ਕਰੇ ਤੇ ਉੱਥੇ ਨਾ ਇੱਕ ਹੋਟਲ ਸੀ ਮੂਹਰੇ ਥਾਣੇ ਦੇ।
ਅੱਛਾ ਜੀ।
ਜਿਹੜਾ ਹੋਟਲ ਵਾਲਾ ਸੀ ਤੇ ਇਹਨਾਂ ਨੇ ਨਾ ਥਾਣੇਦਾਰ ਨੇ ਤੇ ਉਹਨੇ ਮੁਨਸ਼ੀ ਨੇ ਤੇ ਇੱਕ ਡਿਪਟੀ ਨੇ ਤੇ ਡੋਡਿਆਂ ਵਾਲਾ ਟਰੱਕ ਫੜ ਲਿਆ। ਟਰੱਕ ਦੇ ਵਿੱਚ ਰੱਖਿਆ ਵਾ ਸੀ ਬਾਂਦਰ।
ਅੱਛਾ।
ਉਹ ਆਮ ਟਰੱਕਾਂ ਵਾਲੇ ਰੱਖਦੇ ਨਾ ਤਾਂ ਤੇ ਬੈਠਾ ਹੁੰਦਾ ਉਹਦੇ ਵਿੱਚ।
ਹਾਂ।
ਕਹਿੰਦਾ ਉਹ ਬਾਂਦਰ ਰੱਖਿਆ ਸੀ ਤੇ ਕਹਿੰਦਾ ਟਰੱਕ ਤਾਂ ਅਸੀਂ ਭਾਈ ਕਰ ਲਿਆ ਥਾਣੇ 'ਚ, ਡੋਡੇ ਲਾਹ ਲਏ।
ਹਾਂ।
ਬੰਦਾ ਕਹਿੰਦਾ ਭੱਜ ਗਿਆ। ਜਦੋਂ ਭੱਜ ਗਿਆ ਤੇ ਕਹਿੰਦਾ ਨਿਕਲ ਗਿਆ ਸਾਡੇ ਘੇਰਦੇ ਘੇਰਦੇ। ਤੇ ਕਹਿੰਦਾ ਉਹ ਅਸੀਂ ਲਿਆਂਦਾ ਬਾਂਦਰ, ਅਸੀਂ ਕਹਿੰਦਾ ਦੇ ਤਾ ਉਹਨੂੰ ਹੋਟਲ ਵਾਲੇ ਨੂੰ।
ਅੱਛਾ।
ਉਹਨੂੰ ਨਹੀਂ ਸੀ ਪਤਾ ਉਹ ਥਾਣੇਦਾਰ ਨੂੰ ਵੀ ਬਾਂਦਰ ਇਹਨਾਂ ਨੇ ਹੋਟਲ ਵਾਲਿਆਂ ਨੂੰ ਦੇ ਤਾ, ਡਿਪਟੀ ਨੇ ਹੋਟਲ ਵਾਲਿਆਂ ਨੂੰ ਦੇ ਤਾ। ਉਹ ਸਾਲਾ ਹੋਟਲ ਵਾਲੇ ਦੇ ਕੋਲੇ ਸੀਗੀ ਸਪੈਦਾ ਜਿਹਾ।
ਅੱਛਾ।
ਉਸ ਬਾਂਦਰ ਭਾਵੇਂ ਦਾ ਦਿਨੇ ਸਪੈਦੇ ਤੇ ਚੜ੍ਹ ਜਾਇਆ ਕਰੇ, ਜਦੋਂ ਰੋਟੀ ਰਾਟੀ ਖਾਣੀ ਹੁੰਦੀ ਉਦੋਂ ਸਾਲਾ ਥੱਲੇ ਉਤਰ ਆਇਆ ਕਰੇ।
ਅੱਛਾ।
ਤੇ ਕਹਿੰਦਾ ਭਾਈ ਉਧਰ ਉਹ ਹੁਣ ਮੁਨਸ਼ੀ ਬੜਾ ਉਹ ਤੋਂ ਤੰਗ, ਦੂਜੇ ਤੋਂ, ਥਾਣੇਦਾਰ ਤੋਂ ਉਸ ਤੋਂ।
ਅੱਛਾ।
ਉਹ ਡਿਪਟੀ ਨੂੰ ਕਹਿ ਹਟੇ, ਕਹਿੰਦਾ ਯਾਰ ਇਹ ਮੇਰਾ ਤਾਂ ਬਾਈ ਬਣ ਕੇ ਇਹਨੂੰ ਗਲੋਂ ਲੁਹਾ, ਮੇਰੇ ਬਹੁਤ ਬਦਲੇ ਲੈਂਦਾ ਇਹ।
ਅੱਛਾ।
ਉਹ ਕਹਿੰਦਾ ਯਾਰ ਹੁਣ ਐਂ ਇਹਨੂੰ ਕਿਵੇਂ ਲਾਹ ਦਈਏ ਵੀ ਆਪਾਂ ਐਂ ਲਾਹ ਨਹੀਂ ਸਕਦੇ, ਕੋਈ ਕੰਪਲੇਂਟ ਹੋਵੇ ਫੇਰ ਤਾਂ ਲਾਹੀਏ।
ਕੁੰਡੀ ਦਾ।
ਕੁੰਡੀ ਦਾ ਹੋਵੇ। ਕਹਿੰਦਾ ਇੱਕ ਦਿਨ ਭਾਈ ਫਿਰ ਕਹਿੰਦਾ ਥਾਣੇਦਾਰ ਨੇ ਕਿਹਾ, ਉਹਦੇ ਨਾਲ ਮੋਟਰਸਾਈਕਲ ਉਹਦੇ ਕੋਲ ਖੜ੍ਹਾਉਂਦਾ ਹੁੰਦਾ ਸੀ ਕਈ ਵਾਰ ਜਦੋਂ ਬਾਹਰੋਂ ਡਿਊਟੀ ਤੋਂ ਜਾਂ ਕਿਤੇ ਜਾਣਾ ਤੇ ਉੱਥੇ ਹੋਟਲ ਵਾਲੇ ਕੋਲੇ।
ਹਾਂ।
ਕਹਿੰਦਾ ਉਹਦੇ ਕੁਦਰਤ ਮਹਾਰਾਜ ਨੇ ਤੇ ਕਹਿੰਦਾ ਹੋਟਲ ਵਾਲਾ ਤਾਂ ਕਿਤੇ ਗਿਆ ਵਾ ਸੀ ਚਾਹ ਫੜਾਉਣ।
ਅੱਛਾ।
ਉਹ ਕਰਕੇ ਐਂ ਫੜਾਉਂਦੇ ਨਾ ਗਲਾਸ ਜੇ ਦੂਰ ਜਾਂਦੇ ਆ।
ਲੈ ਕੇ ਜਾਂਦੇ।
ਤੇ ਕਹਿੰਦਾ ਉਦੋਂ ਨੂੰ ਭਾਈ ਉਹ ਤੇ ਕਹਿੰਦਾ ਉਹ ਮੋਟਰਸਾਈਕਲ ਖੜ੍ਹਾਉਣ ਆ ਗਿਆ ਥਾਣੇਦਾਰ। ਤੇ ਸੀ ਮੂੰਹ ਨੇਰਾ ਜਿਹਾ ਹਲੇ। ਕਹਿੰਦਾ ਮੂੰਹ ਨੇਰਾ ਤੇ ਕਹਿੰਦਾ ਉੱਤੋਂ ਬਾਂਦਰ ਉਤਰਿਆ ਭੈਣ ਨਾ, ਕਹਿੰਦਾ ਉਤਰ ਕੇ ਤੇ ਆ ਕੇ ਨਾ ਤੇ ਮੋਢਿਆਂ ਤੇ ਬਹਿ ਕੇ ਦੋ ਤਿੰਨ ਥਾਣੇਦਾਰ ਦੇ ਚਪੇੜਾਂ ਭੈਣ ਨੇ ਮਾਰੀਆਂ ਬਾਂਦਰ ਨੇ। ਬਾਂਦਰ ਆਮ ਚਪੇੜ ਮਾਰਦਾ।
ਚਪੇੜ ਮਾਰਦਾ।
ਹਾਂ, ਭੈਣ ਦੇ ਜੋ ਦੋ ਤਿੰਨ ਚਪੇੜਾਂ ਮਾਰੀਆਂ ਤੇ ਮਾਰ ਕੇ ਚਪੇੜਾਂ ਭੈਣਾ ਤਾਂਹ ਫੇਰ ਚੜ੍ਹ ਗਿਆ। ਉਹਨੂੰ ਨਹੀਂ ਪਤਾ ਲੱਗਿਆ ਸੀ ਭੈਣ ਦਾ ਕੀ ਸੀ।
ਥਾਣੇਦਾਰ ਨੂੰ, ਉਹ ਉੱਤਰ ਗਿਆ।
ਅੱਛਾ।
ਵੀ ਭੈਣ ਦਾ ਕਿਹੜਾ ਜਾਨਵਰ ਜਾਂ ਕੀ ਕੌਣ ਹੋਇਆ ਜਿਹੜਾ ਮੇਰਾ ਹਾਲ ਮੈਨੂੰ ਦੀਂਹਦਾ ਹੈ ਨਹੀਂ।
ਕੌਣ ਚਪੇੜਾਂ ਮਾਰ
ਵੀ ਮੇਰੇ ਲੱਫੜ ਮਾਰਦਾ। ਉਹ ਡਿਪਟੀ ਨੇ ਫੋਨ ਕਰਤਾ ਮੁਨਸ਼ੀ ਨੂੰ। ਕਹਿੰਦਾ ਭੈਣ ਦੇਣਿਆ, ਕਹਿੰਦਾ ਮੈਨੂੰ ਦੱਸਦਾ ਸੀ ਇਹ ਵੀ ਮੇਰੇ ਯਾਰ ਲੱਫੜ ਮਾਰ ਗਿਆ ਬੰਦਾ ਕੌਣ? ਕਹਿੰਦਾ ਮੈਨੂੰ ਤਾਂ ਪਤਾ ਲੱਗਾ ਵੀ ਸਾਡਾ ਉਹ ਬਾਂਦਰ ਹੀ ਹੋਊ ਜਿਹੜਾ ਉਹਨੂੰ ਫੜਾਇਆ ਵਾ।
ਹਾਂ।
ਵੀ ਹੋਟਲ ਵਾਲੇ ਨੂੰ ਵੀ ਤੂੰ ਇਹਨੂੰ ਡਰਾ ਦੇ।
ਭੂਤਾਂ ਵਾਲਾ।
ਵੀ ਇੱਥੇ ਤਾਂ ਭੈਣ ਯਾਰ ਭੂਤਾਂ, ਰਾਤ ਮੈਨੂੰ ਤਾਂ ਨੀਂਦ ਨਹੀਂ ਆਈ, ਬਹੁਤ ਯਾਰ ਬੁਰਾ ਹਾਲ ਇੱਥੇ, ਮੁਨਸ਼ੀ ਕਹੀ ਜਾਵੇ। ਉਹ ਕਹਿੰਦਾ ਹਾਂ ਯਾਰ ਮੇਰੇ ਤਾਂ ਆਪ, ਕਹਿੰਦਾ ਮੈਂ ਹਨੇਰੇ 'ਚ ਉੱਥੇ ਮੋਟਰਸਾਈਕਲ ਖੜ੍ਹਾ, ਮੇਰੇ ਵੀ ਕਹਿੰਦਾ ਭੂਤਾਂ ਯਾਰ, ਪਤਾ ਨਹੀਂ ਭੂਤਾਂ ਸੀ, ਪਤਾ ਨਹੀਂ ਕੌਣ ਸੀ।
ਹਾਂ।
ਭੈਣ ਦਾ ਮੇਰੇ ਵੀ ਚਪੇੜਾਂ ਮਾਰ ਗਿਆ।
ਹਾਂ।
ਕਹਿੰਦਾ ਅੱਛਾ ਭੈਣ ਇਹ ਕੀ ਚੱਕਰ ਬਣਿਆ ਯਾਰ? ਕਹਿੰਦਾ ਮੈਂ ਤਾਂ ਰਾਤ ਨਹੀਂ ਸੌਣ ਦਿੱਤਾ। ਤੇ ਕਹਿੰਦਾ ਉਹ ਪੈਂਦਾ ਇੱਥੇ ਹੁੰਦਾ, ਕਿਤੇ ਘਰੇ ਛੁੱਟੀ ਗਿਆ ਵਾ ਸੀ। ਕਹਿੰਦਾ ਉੱਥੇ ਆ ਕੇ ਤੇ ਉਹਨੂੰ ਮੁਨਸ਼ੀ ਨੂੰ ਕਹਿੰਦਾ ਮੈਂ ਤਾਂ ਨਹੀਂ ਇਕੱਲੇ ਨੇ ਪੈਣਾ।
ਹਾਂ।
ਮੇਰੇ ਤੇ ਕੋਲੇ ਹੀ ਪੈ। ਉਹ ਕਹਿੰਦਾ ਐ ਮੈਂ ਹੁਣ ਤੇਰੇ ਕਿੰਨਾ ਕਿਹਦੇ ਕਿਹਦੇ ਕੋਲੇ ਪਿਆ ਕਰੂੰ, ਮੈਂ ਵੀ ਜਾਣਾ ਘਰੇ, ਤੂੰ ਜਾਂਦਾ ਮੈਂ ਵੀ ਜਾਣਾ। ਕਹਿੰਦਾ ਭਾਈ ਉਹ ਆਖੇ ਨਾ ਲੱਗੇ। ਉਹ ਕਹਿੰਦਾ ਨਾ ਥਾਣੇਦਾਰ ਕਹਿੰਦਾ ਵੀ ਮੈਂ ਤਾਂ ਇੱਥੋਂ ਇਹ ਤੇਰੇ ਦੀਆਂ ਭੂਤਾਂ, ਮੈਂ ਤਾਂ ਬਦਲੀ ਕਰਾਉਣਾ।
ਬਦਲੀ ਅੱਛਾ।
ਉਹ ਮੁਨਸ਼ੀ ਚਿੱਤ ਝੱਸੇ, ਕਹਿੰਦਾ ਮੈਂ ਕਿਹਾ ਭੈਣ ਮੈਂ ਤਾਂ ਪਹਿਲਾਂ ਹੀ ਕਹਿੰਦਾ ਜਾ।
ਆ ਗਿਆ ਲੋਟ, ਮੇਰਾ ਲੋਟ।
ਆ ਗਿਆ ਲੋਟ ਵੀ ਭੱਜ ਜਾ। ਕਹਿੰਦਾ ਮੇਰਾ ਸਾਲਾ ਕਹਿੰਦਾ ਵਿਚਾਰਾ ਮੁਨਸ਼ੀ ਦਾ ਸਾਨੂੰ ਸਿਫਾਰਸ਼ਾਂ ਪਾਵੇ ਵੀ ਯਾਰ ਇਹਨੂੰ ਥਾਣੇਦਾਰ ਨੂੰ ਭਜਾਓ ਤੇ ਬਦਲੀ ਕਰਾਓ। ਕਹਿੰਦਾ ਤੇ ਕੁੜੀ ਚੋਦ ਡੱਕਰਤਾ ਬਾਂਦਰ ਨੇ।
ਬਾਂਦਰ ਨੇ ਭਜਾ।
ਕਹਿੰਦਾ ਉਹਨੂੰ ਪਤਾ ਹੀ ਨਹੀਂ ਲੱਗਾ ਕਦੋਂ ਚਪੇੜਾਂ ਮਾਰ ਗਿਆ, ਮਾਰ ਕੇ ਚਪੇੜਾਂ ਤਾਹਾਂ ਸਾਲਾ ਫੇਰ ਬਹਿ ਗਿਆ ਜਾ ਕੇ, ਹਨੇਰਾ ਸੀਗਾ ਤੇ ਉਹਨੂੰ ਪਤਾ ਹੀ ਨਹੀਂ ਲੱਗਿਆ ਵੀ ਕੀ ਆ ਗਿਆ ਕੀ ਨਹੀਂ। ਇਹੋ ਜਿਹੀਆਂ ਗੱਲਾਂ ਬਹੁਤ ਸੁਣਾਉਂਦੇ ਆ।
ਕਈ ਵਾਰ ਉਹ ਜੁੜ ਜਾਂਦੀ ਨਾ ਗੱਲ।
ਜੁੜ ਜਾਂਦੀ ਆ ਗੱਲ।
ਜੁੜ ਜਾਂਦੀ ਆ।
ਹਾਂ।
ਜਿਹੜਾ ਡਰ ਪੈਂਦਾ, ਡਰ ਇਹੀ ਪੈਂਦਾ ਨਾ ਆਪਾਂ ਨੂੰ।
ਡਰ।
ਇਹ ਹੁਣ ਆਪਾਂ ਜਦੋਂ ਤੜਕੇ ਜਾਂਦੇ ਆ ਘਰੋਂ, ਤੇ ਕੋਈ ਰੱਸੀ ਪਈ ਹੁੰਦੀ ਆ ਆਪਣੇ ਵਿਹੜੇ 'ਚ, ਉਦੋਂ ਤਾਂ ਆਪਾਂ ਨੂੰ ਪਤਾ ਹੁੰਦਾ ਰੱਸੀ ਆ।
ਹਾਂ,
ਜਦੋਂ ਆਪਾਂ ਹਨੇਰੇ ਆ ਕੇ ਗੇਟ ਖੋਲ੍ਹਦੇ ਤਾਂ ਐਂ ਲੱਗਦਾ ਸੱਪ ਪਿਆ।
ਸੱਪ ਪਿਆ, ਹਾਂ।
ਹੁੰਦੀ ਰੱਸੀ ਆ ਹਾਲਾਂਕਿ।
ਹੁੰਦੀ ਰੱਸੀ।
ਉਹ ਕਿ ਮਨ ਦਾ ਜਿਹੜੀ ਗੁਰਬਾਣੀ ਵੀ ਕਹਿੰਦੀ ਹੈ ਨਾ, ਜਿਹੜਾ ਬੰਦਾ ਹੈ, ਜਿਵੇਂ ਕਹਿੰਦੇ ਉਹ ਨਰਪਤ ਏਕ ਸਿੰਘਾਸਨ ਸੋਇਆ, ਸੁਪਨੇ ਪਿਆ ਭਿਖਾਰੀ। ਉਹ ਸੁਪਨੇ ਦੇ ਵਿੱਚ ਭਿਖਾਰੀ ਬਣ ਜਾਂਦਾ ਹੈ ਰਾਜਾ।
ਹੈ ਰਾਜਾ।
ਉਹਨੂੰ ਵਹਿਮ ਹੋਵੇ ਮੈਂ ਤਾਂ ਭਿਖਾਰੀ ਹਾਂ। ਉਹ ਫਿਰ ਰੋਂਦਾ ਉਹ, ਅਸਤ ਰਾਜ ਬਿਸਤ ਦੁੱਖ ਪਾਇਆ, ਸੋ ਗਤ ਭਈ ਹਮਾਰੀ। ਵੀ ਸਾਡੀ ਵੀ ਗੱਲ ਉਹੀ ਹੈ। ਗਤ ਬਣੇ ਸਾਡੀ ਵੀ ਉਹੋ ਜਿਹੀ ਦਸ਼ਾ ਹੀ ਹੈ ਵੀ ਅਸੀਂ ਹੈ ਬਹੁਤ ਅਮੀਰ, ਪਰ ਅਸੀਂ ਨਾ ਉਹ ਸੁਪਨੇ ਦੇ ਵਿੱਚ ਜ਼ਿੰਦਗੀ ਜਿਉ ਰਹੇ ਹਾਂ। ਸੁਪਨੇ ਵਿੱਚ ਜ਼ਿੰਦਗੀ ਜਿਉਣ ਕਰਕੇ ਅਸੀਂ ਦੁਖੀ ਹਾਂ। ਵੀ ਹਾਲਾਂਕਿ ਜਿਹੜਾ ਮਨੁੱਖ ਆ ਉਹ ਸਾਰੀਆਂ ਜੂਨਾਂ ਦਾ ਸਰਦਾਰ ਆ।
ਮੈਂ ਨਾ ਤੈਨੂੰ ਇੱਕ ਗੱਲ ਸੁਣਾ, ਇੱਥੋਂ ਬਾਬੇ ਦੇ ਘਰੋਂ ਗੁਰੂ ਦਸਵੇਂ ਪਾਤਸ਼ਾਹ ਦੇ ਪਿਓਰ ਦਰਸ਼ਨ ਹੋਏ ਇੱਥੋਂ, ਪਿਓਰ ਦਰਸ਼ਨ। ਚਿਰ ਦੀ ਗੱਲ ਆ, ਹੋਊਗੀ 20-25 ਸਾਲ ਦੀ ਗੱਲ।
ਹਾਂਜੀ।
ਤੇ ਇੱਥੇ ਨਾ ਸਾਡੇ ਉੱਥੇ ਹੁੰਦਾ ਸੀ ਉਹ ਜਿੱਥੇ ਹੁਣ ਆਪਣਾ ਵੱਡਾ ਹਾਲ ਆ, ਇੱਥੇ ਤਰਵੈਣੀ ਹੁੰਦੀ ਸੀ। ਤਰਵੈਣੀ ਥੱਲੇ ਸਾਡਾ ਥੜਾ ਬਣਾਇਆ ਹੁੰਦਾ ਸੀ, ਥੜੇ ਤੇ ਅਸੀਂ ਆਮ ਬਹਿ ਜਾਂਦੇ ਸੀ ਉਹਦੇ ਸਾਰੇ। ਇੱਥੇ ਸੀਗਾ ਪ੍ਰੋਗਰਾਮ ਤੇ ਨਾ ਮਹਾਰਾਜ ਦਸਵੇਂ ਪਾਤਸ਼ਾਹ ਬੈਠੇ ਚਿੱਟੇ ਸਫੈਦ ਲੀੜੇ ਤੇ ਨਾਲ ਬੈਠਿਆ ਸਿੰਘ। ਐ ਲੈਣਾ ਚਿੱਟੇ ਹੀ ਉਹਨਾਂ ਦੇ ਵਰਦੀਆਂ।
ਅੱਛਾ।
ਬੈਠੇ ਸਿੰਘਾਂ 'ਚ। ਉਹਦੇ ਵਿੱਚ ਮੈਂ ਵੀ ਬੈਠਾ, ਮੈਂ ਇਕੱਲਾ। ਤੇ ਇੱਥੇ ਨਾ ਸਾਡੇ ਲੜਾਈ ਬਾਅਦ ਚ ਹੋਈ, ਉਦੋਂ ਬਾਅਦ ਪੰਜਾਂ ਛੇਆਂ ਦਿਨਾਂ ਬਾਅਦ ਹੋਈ ਲੜਾਈ।
ਅੱਛਾ।
ਤੇ ਸਾਡੇ ਨਾਲ ਨਾ ਇੱਥੇ ਜਾਣੀ ਅਖੰਡ ਪਾਠ ਵੀ ਖੁੱਲ੍ਹਿਆ ਵਾ।
ਤੇ ਉਹਨਾਂ 'ਚ ਜਦੋਂ ਮੈਂ ਬੈਠਾ ਤੇ ਭਾਈ ਉਹ ਕਹਿੰਦੇ ਸਿੰਘ ਕਹੀ ਜਾਣ ਵੀ ਮਹਾਰਾਜ ਲਿਆਓ ਸਾਨੂੰ ਸ਼ਸਤਰ। ਮਹਾਰਾਜ ਕਹਿੰਦੇ ਤੁਸੀਂ ਟਿਕੇ ਬੈਠੇ, ਜਦੋਂ ਅਸੀਂ ਬੋਲੇ ਸੋ ਨਿਹਾਲ ਦਾ ਜੈਕਾਰਾ ਬੁਲਾਇਆ, ਉਦੋਂ ਤੁਹਾਨੂੰ ਸਾਰਿਆਂ ਨੂੰ ਸ਼ਸਤਰ ਅਸੀਂ ਦੇ ਦੇਣੇ ਆ ਤੇ ਆਪੋ ਆਪਣੇ ਸੰਭਾਲ ਲਿਓ ਤੇ ਇੱਥੇ ਜੰਗ ਹੋਣਾ ਪੂਰਾ ਤੇ ਜੰਗ ਦੇ ਵਿੱਚ ਸਾਰਿਆਂ ਨੇ ਮਤਲਬ ਜੰਗ ਕਰਨਾ। ਤੇ ਮੇਰੇ ਹਿੱਸੇ ਆਈ ਤਲਵਾਰ। ਅੱਛਾ। ਜਦੋਂ ਮੇਰੇ ਹਿੱਸੇ ਤਲਵਾਰ ਆਈ ਤੇ ਭਾਈ ਤੇ ਉਹੀ ਗੱਲ ਤੇ 5 ਕੁ ਮਿੰਟਾਂ ਬਾਅਦ ਬੋਲੇ ਸੋ ਨਿਹਾਲ ਦਾ ਜੈਕਾਰਾ ਵੱਜ ਗਿਆ। ਅੱਛਾ। ਤੇ ਮਹਾਰਾਜ ਨੇ ਸਾਰਿਆਂ ਨੂੰ, ਕਿਸੇ ਨੂੰ ਬਰਛਾ, ਕਿਸੇ ਨੂੰ ਨੇਜਾ, ਕਿਸੇ ਨੂੰ ਕੁਛ, ਕਿਸੇ ਨੂੰ ਵੰਡ ਤੇ। ਚਿੱਟੇ ਸਫੈਦ ਲੀੜੇ ਆ ਮਹਾਰਾਜ ਦੇ 10ਵੇਂ ਪਾਤਸ਼ਾਹ ਦੇ। ਅੱਛਾ। ਤੇ ਬੈਠੇ ਸੀ ਉਵੇਂ ਜਿਵੇਂ ਆਮ ਬੈਠੇ ਆਪਾਂ ਫੋਟੋਆਂ ਤੋਂ ਦੇਖਦੇ ਆ। ਤੇ ਭਾਈ ਚੱਲ ਪਿਆ ਜੰਗ ਬਾਹਰ। ਹਾਂ। ਉਹਦੇ ਵਿੱਚ ਮੈਂ ਵੀ ਆ, ਇੱਥੇ ਸਾਡੇ ਦੋ ਤਿੰਨ ਮੁੰਡੇ ਹੋਰ ਸੀ, ਉਹ ਵੀ ਆ। ਅੱਛਾ। ਤੇ ਬਹੁਤ ਸੱਟਾਂ ਸਾਡੇ ਵੱਜੀਆਂ ਇੰਨੇ ਤੇ ਮੈਲਾ ਐ ਜਿਵੇਂ ਕਿਰਪਾਨਾਂ ਵੱਜੀਆਂ ਹੁੰਦੀਆਂ, ਕਿਤੇ ਕਿਤੇ, ਕਿਤੇ ਕਿਤੇ, ਸਾਰੇ ਸਾਡੇ ਵੀ ਵੱਜੀਆਂ ਹੋਈਆਂ। ਤੇ ਮੈਂ ਇੱਧਰੋਂ ਤੇ ਜਦੋਂ ਨਾ ਕਿਰਪਾਨਾਂ ਜਦੋਂ ਵੱਜੀਆਂ ਤੇ ਉੱਧਰ ਸਾਡੇ ਨਲਕਾ ਹੁੰਦਾ ਸੀ ਪਹਿਲਾਂ, ਉਹ ਨੀਵੇਂ ਥਾਂ 'ਚ ਪਿਸ਼ਾਬ ਜਿਹੇ ਵਾਲਾ ਬਣਿਆ ਵਾ। ਅੱਛਾ। ਉੱਥੇ ਤੇ ਮੈਂ ਉੱਥੇ ਧੋਈ ਜਾਂਦਾ ਉਹਦੇ ਲੀੜੇ ਜਿਹੇ ਐਂ ਸਾਰੇ ਮੈਲੇ ਨਾਲ ਲਿਬੜੇ।
ਮੈਲਾ ਜਿਹਾ।
ਤੇ ਉੱਥੇ ਮੁੰਡੇ ਜਿਹੜੇ ਦੂਜੇ ਸੀ ਸਾਡੇ ਨਾਲ ਦੇ, ਉਹ ਵੀ ਆ ਗਏ। ਉਹ ਮੈਨੂੰ ਕਰੀ, ਯਾਰ ਤੇਰੇ ਵਾਹਲੀਆਂ। ਮੈਂ ਕਿਹਾ ਭੈਣਾ ਤੇਰੇ ਵੀ ਬਹੁਤ ਆ, ਆਹ ਤੇਰੇ ਕਿੰਨਾ ਮੈਲਾ ਚੋਈ ਜਾਂਦਾ, ਜਾਣੀ ਨਾਲ ਲੀੜੇ ਚੁੰਬੜੇ ਪਏ ਆ। ਤੇ ਉਹ ਕਹੀ ਜਾ, ਇੱਕ ਕਰੀ ਜਾਂਦਾ ਤੱਤੇ ਪਾਣੀ ਨਾਲ ਲਹਿਣਗੇ ਹੁਣ ਇਹ। ਮੈਂ ਕਿਹਾ ਚੱਲ ਕੋਈ ਨਹੀਂ, ਆਪਾਂ ਬਾਬੇ ਦੀ ਹਿਫਾਜ਼ਤ ਕਰੀ ਆ ਯਾਰ, ਬਚ ਗਈਆਂ ਤਾਂ ਕੀ ਹੋ ਗਿਆ, ਕੋਈ ਨਹੀਂ, ਦਿਨ ਚੜ੍ਹੇ ਆਪਾਂ ਨਹਾ ਲਾਂਗੇ ਤੇ ਤੱਤੇ ਪਾਣੀ ਨਾਲ ਲਾਹ ਲਾਂਗੇ। ਉਹ ਐਂ ਕਰਦੇ ਕਰਦੇ ਅਸੀਂ ਭਾਈ ਤੇ ਮੁੜ ਕੇ ਨਾ, ਚਲ ਉਹ ਕਹਿੰਦੇ ਵੀ ਅਸੀਂ ਤਾਂ ਉੱਥੇ ਬਹਿ ਗਏ। ਹਾਂ। ਤੇ ਸਾਨੂੰ ਸਾਰੇ ਕਰੀ ਜਾਂਦੇ, ਯਾਰ ਹੁਣ ਤੁਸੀਂ ਬਹਿ ਜਾਓ, ਤੁਹਾਡੇ ਸੱਟਾਂ ਵੱਧ ਆ ਤੇ ਡਾਕਟਰ ਮੰਗਾਉਂਦੇ ਆ, ਫਿਰ ਤੁਹਾਡੇ ਪੱਟੀਆਂ ਪੁੱਟੀਆਂ ਕਰਾਉਂਦੇ ਆ। ਅਸੀਂ ਕਿਹਾ ਕੋਈ ਨਹੀਂ। ਉੱਧਰੋਂ ਜਾਣੀ ਅਖੰਡ ਪਾਠ ਪ੍ਰਕਾਸ਼ ਆ ਤੇ ਇੱਧਰੋਂ ਬੰਦੇ ਦੋ ਜਣੇ ਜਾਂਦੇ ਆ, ਸਾਡੇ ਕੋਲ ਦੀ ਐਂ ਲੰਘਦੇ ਆ। ਅੱਛਾ। ਲੰਘਦੇ ਆ, ਕਰੀ ਜਾਂਦੇ, ਯਾਰ ਆਹ ਦੇ ਦਸਵੇਂ ਪਾਤਸ਼ਾਹ ਬੈਠੇ। ਜਦੋਂ ਉਹਨਾਂ ਨੇ ਆਹ ਗੱਲ ਕਹੀ ਤੇ ਮਹਾਰਾਜ ਹੋਰੀਂ ਲੋਪ ਹੋ ਗਏ। ਅੱਛਾ। ਜਦੋਂ ਲੋਪ ਹੋ ਗਏ ਤੇ ਮੈਂ ਨਾ ਉਹ ਸਾਰਾ ਸੁਪਨਾ ਸਾਡੇ ਤੇ ਪ੍ਰਧਾਨ ਹੁੰਦਾ ਸੀ ਕੁੰਡਾ। ਅੱਛਾ। ਮੈਂ ਉਹਨੂੰ ਸੁਣਾਇਆ, ਮੈਂ ਕਿਹਾ ਯਾਰ ਪ੍ਰਧਾਨ, ਰਾਤ ਦਾ ਯਾਰ ਐਂ ਸਾਲਾ ਸੁਪਨਾ ਆਇਆ।
ਉਹ ਘਰੇ ਪਿਆ ਨੂੰ ਸੁਪਨਾ ਆਇਆ?
ਹਾਂ, ਘਰੇ ਪਿਆ ਨੂੰ। ਅੱਛਾ। ਤੇ ਮੈਂ ਕਿਹਾ ਵੀ ਐਂ ਸੁਪਨਾ ਆਇਆ ਬਈ ਮਹਾਰਾਜ ਦਸਵੇਂ ਪਾਤਸ਼ਾਹ ਵੀ ਮਿਲੇ ਆ, ਕਿਰਪਾਨ ਮੈਨੂੰ ਫੜਾਈ, ਮੈਂ ਕਿਹਾ ਐਂ ਪੂਰੇ ਖੁਸ਼ ਹੋ ਗਏ। ਅੱਛਾ। ਤੇ ਮੈਂ ਕਿਹਾ ਹੋਰਨਾਂ ਵੀ ਸਾਰਿਆਂ ਨੂੰ ਵੰਡਿਆ ਸ਼ਸਤਰ। ਹਾਂ। ਮੈਨੂੰ ਕਹਿੰਦਾ ਸਾਲਿਆ ਤੇਰੇ ਕਰਮ ਹੀ ਚੰਗੇ ਆ, ਕਹਿੰਦਾ ਤੈਨੂੰ ਮਹਾਰਾਜ ਦਾ ਸੁਪਨਾ ਆ ਗਿਆ। ਮੈਂ ਕਿਹਾ ਯਾਰ ਸੁੱਖ ਹੋਵੇ ਭੈਣ ਨਾਲ ਆਪਣੇ ਚ ਕੋਈ ਕਲੇਸ਼ ਸਾਡੇ ਨਾ ਸੀਗਾ ਦੋ ਤਿੰਨਾਂ ਕੁ ਬੰਦਿਆਂ ਨਾਲ ਗੁਆਂਢੀ ਇੱਥੇ ਪਰੇ। ਅੱਛਾ। ਵੀ ਉਹ ਨਾ ਕਿਤੇ ਭੈਣ ਨਾ ਪਵੇ। ਤੇ ਮੈਂ ਕਿਹਾ ਵੀ ਕਿਤੇ ਭਾਣਾ ਉਹੀ ਨਾ ਵਾਪਰੇ। ਚਲ ਉਹੀ ਗੱਲ ਤੇ ਪੰਜਾਂ ਦਿਨਾਂ ਬਾਅਦ ਭੈਣ ਦਾ ਪੈ ਗਿਆ ਵੀ ਕੜਾ ਜੀ, ਇਹ ਜਿਹੜੀ ਜਗ੍ਹਾ ਵਾ ਇਹਦਾ ਉਦੋਂ ਆਪਣੇ ਤੇ ਕੇਸ ਕਰਤਾ ਸੀ ਇਹਨਾਂ ਨੇ, ਤੁਹਾਡੇ ਨੰਦੀ ਨੂੰਦੀ ਵਰਗੇ ਸਾਰੇ ਵਿੱਚ ਹੀ ਸੀ। ਆਹੋ। ਤੇ ਇੱਥੇ ਦਾ ਇਕੱਠ ਹੋ ਗਿਆ, ਸਾਰਾ ਪਿੰਡ ਇੱਥੇ ਆ ਗਿਆ। ਤੇ ਹੋਰ। ਅੱਛਾ। ਤੇ ਜਦੋਂ ਆ ਗਿਆ ਤੇ ਵੀ ਅਸੀਂ ਆਹ ਜਗ੍ਹਾ ਤਾਂ ਇਹ ਯਾਰ ਦੂਜੀ ਆਪਣੀ ਸ਼ਾਮਲਾਟ। ਹਾਂ। ਇਹਦਾ ਸ਼ਾਮਲਾਟ ਆ, ਸ਼ਾਮਲਾਟ ਦੀ ਜਗ੍ਹਾ ਬਾਬੇ ਭਾਈ ਸੁਖਰਾਮ ਦੀ ਪਾਈ ਬੈਠੇ ਆ। ਹਾਲਾਂਕਿ ਬਾਬੇ ਭਾਈ ਸੁਖਰਾਮ ਦੇ ਨਾਂ ਹੈ 5 ਕਿੱਲੇ।
ਹਾਂ, ਤੇ ਉਹ ਕਹਿੰਦੇ ਇਹ ਹੈਗੇ ਸ਼ਾਮਲਾਟ ਦੇ, ਅਸੀਂ ਤਾਂ ਵਾਹੁਣੇ ਆ। ਅਸੀਂ ਬਾਈ ਟਰੈਕਟਰ ਟੋਏ ਪਾ ਤੇ, ਟਰੈਕਟਰ ਲਿਆ ਕੇ ਕਰਾਹਾਂ ਨਾਲ ਸਾਰੇ ਤੇ ਐਂ ਵਿੱਚੋਂ ਟੋਏ ਦੇ ਟੋਆ ਬਣਿਆ ਵਿੱਚ ਤੇ ਅੱਜ ਕਣਕ ਬੀਜੀ ਆ। ਅੱਛਾ। ਇਹ ਤਾਂ ਬਾਅਦ ਚ ਪੱਧਰ ਕਰਿਆ ਫਿਰ ਅਸੀਂ 8-10 ਸਾਲਾਂ ਬਾਅਦ। ਇੱਥੋਂ ਚੱਕੀ ਕੰਧ ਸੀ ਉਹ ਜਿੱਥੇ ਹੁਣ ਵਿਚਾਲੇ ਸੀ ਕੰਧ ਸਾਡੀ ਕੱਢੀ ਵੀ, ਇਹ ਤਾਂ ਹੁਣ ਅਸੀਂ ਢਾਹ ਕੇ ਪਹਿਲੇ ਸਿਰੇ ਕਰੀ ਆ। ਅੱਛਾ। ਪੈ ਗਿਆ ਰੌਲਾ ਬਹੁਤ ਪਿਆ ਤੇ ਅਸੀਂ ਜਿੰਦੇ ਲਾ ਦਾਂਗੇ ਜਗ੍ਹਾ ਨੂੰ। ਇਹ ਕਹਿੰਦੇ ਹੱਥ ਤਾਂ ਲਾ ਕੇ ਦਿਖਾਓ ਤੁਹਾਡੀ ਭੈਣ ਦੀ ਲੰਨ। ਬਹੁਤ ਅਸੀਂ ਗਲ ਪਏ ਸਾਰੇ ਬੰਦੇ ਇੱਥੇ। ਚੱਲ ਜੀ ਉਹ ਮੁੜ ਗਏ। ਮੁੰਡਾ ਮੈਨੂੰ ਕਹਿੰਦਾ, ਭੈਣ ਨੇ ਆਹ ਕੰਮ ਸੀ, ਆਹ ਦਿਸੀ ਜਾਂਦਾ ਤੇ ਗੱਲ ਕਰ ਵੀ ਚੱਲ ਲੜਨੋਂ ਬਚ ਗਏ ਤੇ ਉਹ ਕਹਿੰਦੇ ਅਸੀਂ ਜਿੰਦਾ ਲਾਉਂਦੇ ਆ।
ਵਿਖਾਈ ਦਿੱਤੀ ਨਾ ਪਹਿਲਾਂ।
ਅਸੀਂ ਕਹਿੰਦੇ ਚੜ੍ਹੋ ਤਾਂ ਹਾਂ, ਸਮਾਧ ਨੂੰ ਚੱਲੋ ਤੇ ਹੱਥ ਤਾਂ ਲਾਓ ਤੁਹਾਡੀ ਭੈਣ ਨੂੰ ਕੱਢ ਕੇ ਤੁਹਾਡੀ ਨੂੰ। ਹਾਂ, ਤੇ ਸਾਡੀਆਂ ਵੀ ਇੱਥੇ ਸੋਟੀਆਂ ਸਾਟੀਆਂ ਪੂਰੀਆਂ ਕਾਇਮ ਕਰੀਆਂ ਹੋਈਆਂ। ਤੇ ਮਤਲਬ ਅੱਧਾ ਪਿੰਡ ਉੱਧਰ, ਅੱਧਾ ਪਿੰਡ ਉੱਧਰ।
ਅੱਧਾ ਪਿੰਡ ਉੱਧਰ।
ਹਾਂ, ਤੇ ਪੂਰਾ ਜਗ੍ਹਾ 'ਚ।
ਹੋਇਆ ਇਹ ਜਗ੍ਹਾ। ਹਾਂ। ਸਹੀ ਫੇਰ।
ਤੇ ਕਹਿਣ ਦਾ ਭਾਵ ਵੀ ਇਹ ਵੀ ਮਹਾਰਾਜ ਨੇ ਇਸ ਤਰ੍ਹਾਂ ਦਰਸ਼ਨ ਦੇ, ਜੇ ਕਈ ਭਾਣੇ ਜਦੋਂ ਆਪਾਂ ਨੂੰ ਵਾਪਰਨੇ ਹੁੰਦੇ ਆ ਨਾ, ਤੇ ਉਹ ਆਪਾਂ ਨੂੰ ਸੁਪਨੇ ਰਾਹੀਂ ਵੀ ਦਿਸ ਪੈਂਦਾ।
ਹੁੰਦਾ, ਹੁੰਦਾ ਉਹ।
ਰਾਹੀਂ ਕੱਢ ਦਿੰਦਾ ਉਹ।
ਹਾਂ, ਸੁਪਨੇ ਦੇ ਰਾਹੀਂ।
ਉਹ ਰਹਿਣ ਦੋ, ਰਹਿਣ ਦੇ ਬਾਬਾ।
ਚੱਲ ਇਹ ਹੁਣ ਜਿਹੜੇ ਆਪਣੇ ਲੱਗੇ ਆ ਬੰਦੇ ਯਾਰ, ਉੱਥੇ ਵਾਹਵਾ ਭਈਏ ਲੱਗੇ ਤਿੰਨ ਚਾਰ, ਤੇ ਤਿੰਨ ਚਾਰ ਆਪਣੇ ਬੰਦੇ ਆ, ਤੇ ਉਹਨਾਂ ਨੂੰ ਬਾਜ ਵਾਜ ਕੇ ਜੱਗ 'ਚ ਪਾ ਕੇ ਲੈ ਜਾਓ, ਰੱਖ ਲਾ, ਰੱਖ ਲਾ ਇੱਥੇ ਹੀ, ਕੋਈ ਨਹੀਂ, ਫੇਰ ਤੱਤੀ ਧਰ ਦਿਆਂਗੇ।
ਦੁੱਧ ਧਰ ਦਿਓ।
ਹਾਂ, ਤੂੰ ਦੁੱਧ ਧਰ ਲਓ ਹੁਣ। ਹੈਂ? ਇਹ ਤਾਂ ਜੱਗ ਲਾਹ ਦੇ, ਜੱਗ ਲਾਹ ਦੇ। ਦੇਖ ਚੱਕ ਕੇ। ਉੱਤੇ ਤਾਂ ਪਹਿਲਾਂ ਉੱਤੇ ਧਰ ਲਾ ਇਹਦੇ ਤੇ।
ਆਹੋ।
ਹੌਲੀ ਹੌਲੀ ਉੱਤੇ ਧਰ ਲਾ। ਹਾਂ, ਠੀਕ ਆ, ਠੀਕ ਆ, ਠੀਕ ਆ। ਕੋਈ ਨੀ, ਕੋਈ ਨੀ, ਹੌਲੀ ਹੌਲੀ ਕਰ ਲਾ ਹੁਣ ਤੂੰ ਵੀ ਹੌਲੀ। ਚੱਲ, ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ। ਚੱਲ ਕੋਈ ਨੀ, ਬਸ ਧਰ ਲਾ, ਧਰ ਲਾ, ਧਰ ਲਾ, ਧਰ ਦੇ। ਹਾਂ, ਹੁਣ ਇੱਧਰੋਂ ਆ ਕੇ ਖਿੱਚ ਲਾ ਮਾੜਾ ਜਿਹਾ।
ਮਗਰਲੇ ਪਾਸੇ ਦੀ ਹੋ ਕੇ ਸੈੱਟ ਕਰ ਲਾ।
ਬਸ, ਬਸ, ਠੀਕ ਆ, ਪਿਆ ਰਹਿਣ ਦੇ ਤੂੰ, ਕੋਈ ਨੀ। ਕਰ ਦੇ ਬਾਈ ਹੱਥ ਥੱਲੇ ਹੁਣ।
ਬਸ ਸੈੱਟ।
ਹੁਣ ਚਾਹ ਝੋਏ ਚੋਂ ਵਾਸ਼ਨਾ ਮਾਰਦੀ ਆ ਗੁੜ ਦੀ।
ਗੁੜ ਦੀ।
ਤੇ ਉਹਨਾਂ ਨੂੰ ਚਾਹ ਪਿਆ ਦੀ, ਉਹਨੂੰ ਕਹ ਵੀ ਲੈ ਜਾਓ ਆ ਕੇ ਚਾਹ। ਬੰਦੇ ਅੱਜ ਬਾਬੇ ਦੇ ਇੱਥੇ ਸੇਵਾ ਕਰਦੇ ਆ ਬਾਈ, ਸਰੋਵਰ ਤੇ ਵੀ, ਸਰੋਵਰ ਵੀ ਸਾਫ਼ ਕਰਦੇ ਆ। ਹਾਂਜੀ। ਤੇ ਪਰੇ ਪਾਣੀ ਕੱਢੀ ਜਾਂਦੇ ਆ ਆਪਣੇ ਸਰੋਵਰ ਦਾ। ਚੱਲ ਕੱਲ੍ਹ ਨੂੰ ਕਹਿੰਦੇ ਮੋਟਰ ਛੱਡ ਦਿਆਂਗੇ ਤੇ ਭਰ ਦਿਆਂਗੇ ਸਾਰਾ।
ਮੈਂ ਕਹਿ ਕੇ ਆਉਂਦਾ।
ਹੁਣ ਮਾਘੀ ਆ ਨਾ ਇੱਥੇ ਆਪਣੇ, ਮਾਘੀ ਕਰਕੇ ਤੇ ਨਾਲੇ ਉਹਨਾਂ ਨੂੰ ਭਈਆਂ ਨੂੰ ਸੱਦ ਲਾ, ਤੂੰ ਕਹ ਵੀ ਚਾਹ ਆਪਦੀ ਕਹ ਲੈ ਲਓ। ਹਾਂ।
ਚਲੋ ਕਰ ਲਓ।
ਹੋਰ ਸੁਣਾ ਕੋਈ ਪਟਵਾਰੀ ਸਾਹਿਬ ਗੱਲ ਕੋਈ ਹੋਰ ਤੈਨੂੰ ਕੋਈ ਆਉਂਦੀ ਆ, ਤੂੰ ਸੁਣਾ ਦੇ।
ਬਸ ਠੀਕ ਹੈ, ਫਿਰ ਬਾਹਲੀ ਲੰਬੀ ਹੋ ਜੂ।
ਜਾਣੀ ਆਇਆ ਯਾਰ, ਜਦੋਂ ਰਲੇ ਮਿਲੇ ਬੰਦੇ ਹੁੰਦੇ ਆ ਨਾ, ਉਦੋਂ ਬੰਦਾ ਫਿਰ ਆਪਦੀ ਹਿਸਟਰੀ ਸਟੋਰੀ ਸੁਣਾਉਂਦਾ।
ਹਾਂ, ਹਾਂ, ਬਿਲਕੁਲ।
ਉਹ ਡਿਪਟੀ ਤੇ ਐਸਪੀ ਆ। ਹਾਂ। ਨਾ, ਐਸਐਸਪੀ ਆ, ਦੋਨੇ ਹੀ ਰਿਟਾਇਰ ਹੋਏ ਹੋਏ। ਹਾਂ। ਉਹ ਸੁਣਾਉਂਦੇ ਹੁੰਦੇ ਵੀ ਸਾਡੀ ਪੁਲਿਸ ਦੇ ਵਿੱਚ ਐਂ ਵਾਪਰਿਆ, ਸਾਡਾ ਐਂ ਵਾਪਰਿਆ।
ਆਹੋ, ਫਿਰ ਹੱਡ ਬੀਤੀਆਂ ਗੱਲਾਂ।
ਹੱਡ ਬੀਤੀਆਂ ਸੁਣਾਉਂਦੇ ਆ, ਹਾਂ। ਤੇ ਐਂ ਚੱਲਦਾ ਕੰਮ ਮਾਲਕ ਦੀ ਕਿਰਪਾ ਨਾਲ।